ਦੋਸਤੋ ਜਿਹੜੀ ਆ ਵੀਡੀਓ ਆ ਨਾ ਇਹ ਵੀਡੀਓ ਨੇ ਤੁਹਾਡਾ ਦਿਲ ਜਿੱਤ ਲੈਣਾ ਤੁਸੀਂ ਵਾਕਈ ਕਹੋਗੇ ਕਿ ਪੰਜਾਬ ਦੀ ਧਰਤੀ ਤੇ ਨਾ ਪਿਆਰ ਮੁਹੱਬਤ ਸ਼ੁਰੂ ਤੋਂ ਹੀ ਰਿਆ ਆ ਦੇਖੋ ਤੁਸੀਂ ਤੁਹਾਨੂੰ ਮੈਂ ਦਿਖਾਣਾ ਇਹ ਆਪਣਾ ਇੱਕ ਸਰਦਾਰ ਵੀਰ ਆ ਇਹ ਕੱਲ ਪਰਸੋ ਮੋਹਾਲੀ ਦੀ ਵੀਡੀਓ ਦੱਸੀ ਜਾ ਰਹੀ ਆ ਗੜੇ ਗੜੇ ਪਏ ਨੇ ਨਾ ਪਰਸੋ ਜੋਬ ਤੇ ਸ਼ਾਇਦ ਉਦੋਂ ਦੀ ਇਹ ਵੀਡੀਓ ਆ ਤੇ ਇੱਕ ਮੁਸਲਮਾਨ ਵੀਰ ਨਾ ਨਮਾਜ਼ ਅਦਾ ਕਰ ਰਿਹਾ ਉਹ ਦੇਖੋ ਸਾਹਮਣੇ ਤੇ ਗੜੇ ਹੋ ਰਹੇ ਸੀ ਤੇ ਬੰਦਾ ਗੱਡੀ ਚ ਉਤਰਿਆ ਛਤਰੀ ਲੈ ਕੇ ਉਹਦੇ ਕੋਲ ਜਾਊਗਾ ਕਿ ਉਹਦੀ ਜਿਹੜੀ ਪਰਮਾਤਮਾ ਨੂੰ ਯਾਦ ਕਰ ਰਿਆ ਨਾ ਉਹਨੂੰ ਗੜੇ ਉੱਤੋਂ ਪੈ ਰਹੇ ਨੇ ਆ ਦੇਖੋ ਤੁਸੀਂ ਤੇ ਉਹ ਦੇਖੋ ਉਹ ਦੇਖੋ ਆ ਜਿਹੜੀ ਵੀਡੀਓ ਆ ਨਾ ਕਸਮ ਪਰਮਾਤਮਾ ਦੀ ਆ ਵੀਡੀਓ ਨੇ ਤਾਂ ਬਈ ਦਿਲ ਜਿੱਤ ਲਿਆ ਇਹ ਵੀਡੀਓ ਨਾ ਹਰ ਇੱਕ ਤੱਕ ਪਹੁੰਚਣੀ ਚਾਹੀਦੀ ਆ ਜਿੰਨਾ ਹੋ ਸਕੇ ਵਕਤ ਵਕਤ ਦੇਖੋ ਉਹ ਬਈ ਨਮਾਜ਼ ਅਦਾ ਕਰ ਰਿਆ ਵੀਰ ਤੇ ਆ ਭਰਾ ਦੇ ਉੱਤੇ ਛਤਰੀ ਕੀਤੀ ਆ ਗੜੇ ਉੱਤੋਂ ਪੈ ਰਹੇ ਨੇ ਇਹੀ ਗੁਰੂ ਜੀ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੇ ਔਰ ਇਹ ਭਰਾ ਦੇ ਨਾਲ ਮਤਲਬ ਉਹ ਕਮਾਲ ਕਰਤੀ ਕਮਾਲ ਕਰ ਮੈਨੂੰ ਲੱਗਦਾ ਕਿ ਇਹ ਜਿਹੜੇ ਸੁਨੇਹੇ ਨੇ ਨਾ ਇਹ ਵੱਤੋਂ ਵਾਦ ਅੱਗੇ ਤੇ ਅੱਗੇ ਜਾਣੇ ਚਾਹੀਦੇ ਨੇ ਨਫਰਤ ਵਾਲੀਆਂ ਵੀਡੀਓ ਦਾ ਬੰਦਾ ਦੱਬ ਕੇ ਸ਼ੇਅਰ ਕਰ ਦਿੰਦਾ ਇਹ ਜੀ ਵੀਡੀਓ ਵੀ ਜਰੂਰ ਇੱਕ ਦੂਜੇ ਤੱਕ ਖੋਲ ਕੇ ਨਹੀਂ ਚਾਹੀਦੇ ਕਿਉਂਕਿ ਪਿਆਰ ਦਾ ਸੁਨੇਹਾ ਇਹਨਾਂ ਦੇ ਵਿੱਚ ਆ ਦੇਖੋ ਗੜਿਆਂ ਦੀ ਆਵਾਜ਼ ਸੁਣੋ ਨਾਲ ਨਾਲ ਇਹ ਉਸ ਭਰਾ ਦੇ ਉੱਤੇ ਛਤਰੀ ਕੀਤੀ ਹੈ ਤਾਂ ਆਹ ਹੁੰਦੀ ਹੈ ਗੱਲਬਾਤ ਇਹ ਮੁਹਾਲੀ ਦੀ ਵੀਡੀਓ ਹੈ ਜੀ ਦੱਸੋ ਬਹੁਤ ਮੈਂ ਕਹਿੰਦਾ ਸਲਾਮ ਐਸ ਭਰਾ ਦੀ ਸੋਚ ਨੂੰ ਨੂੰ ਸਲਾਮ ਆਪਾਂ ਕਹਿੰਦੇ ਆ ਨਾ ਵਾਹ ਜੀ ਵਾਹ ਵਾਹ ਜੀ ਵਾਹ ਕਮਾਲ ਕਮਾਲ ਜ਼ਰੂਰ ਸਾਂਝੀ ਕਰੋ ਇੱਕ ਦੂਜੇ ਨਾਲ ਇਹ ਵੀਡੀਓ ਗੱਡੇ ਇੰਨੇ ਤੇਜ਼ ਨੇ ਲੇਕੇ ਸ਼ੀਸ਼ਾ ਗੱਡੀ ਦਾ ਬੰਦ ਕਰਨਾ ਪਿਆ ਵਾ ਆਹ ਦੇਖੋ ਤੁਸੀਂ ਉਹ ਦੇਖੋ ਉਹ ਦੇਖੋ ਕੋਰਕ ਜਰੂਰ ਦੱਸਿਓ ਕਿਵੇਂ ਲੱਗੀ ਇਹ ਵੀਡੀਓ ਤੁਹਾਨੂੰ ਤੇ ਜੇ ਹੋ ਸਕੇ ਜਰੂਰ ਸ਼ੇਅਰ ਕਰਿਓ ਆਪਣੇ ਮਿੱਤਰ ਪਿਆਰਿਆਂ ਦੇ ਨਾਲ ਤਾਂ ਜੋ ਸਭ ਨੂੰ ਇੱਕ ਮੁਹੱਬਤ ਦਾ ਪਿਆਰ ਦਾ ਸਭ ਧਰਮਾਂ ਦੇ ਸਤਕਾਰ ਦਾ ਸਨੇਹਾ ਜਰੂਰ ਮਿਲੇ